ਨਾਨਕ ਤਿਨਾ ਬਸੰਤ ਹੈ, ਜਿਨ ਘਰ ਵਸਿਆ ਕੰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਬਾਰਾ ਤੋਂ ਬਹੁਤ-ਬਹੁਤ ਸਵਾਗਤ ਹੈ ਆਪ ਸਭ ਦਾ ਮੇਰੇ ਵਲੋਗ ਦੇ ਵਿੱਚ। ਬਸੰਤ ਪੰਚਮੀ ਇਹ ਇੱਕ ਖੁਸ਼ੀਆਂ ਤੇ ਖੇੜਿਆਂ ਦਾ ਤਿਉਹਾਰ ਹੁੰਦਾ ਹੈ। ਜਦੋਂ ਬਸੰਤ ਦੀ ਰੁੱਤ ਆਉਂਦੀ ਹੈ ਤੇ ਇਸ ਦੇ ਨਾਲ ਹੀ ਜਿਹੜੀ ਪਿਛਲੇ ਦਿਨੀਂ ਜਿਵੇਂ ਕੜਾਕੇ ਦੀ ਠੰਡ ਪਈ ਸੀ, ਇਸ ਦੌਰਾਨ ਇਸ ਤੋਂ ਬਾਅਦ 'ਚੋਂ ਠੰਡ ਘੱਟ ਜਾਂਦੀ ਆ ਤੇ ਮੌਸਮ ਵੀ ਬਦਲ ਜਾਂਦਾ ਹੈ, ਕਿਉਂਕਿ ਬਸੰਤ ਰੁੱਤ ਸ਼ੁਰੂ ਹੋ ਜਾਂਦੀ ਹੈ। ਭਾਰਤ ਦੀਆਂ 6 ਰੁੱਤਾਂ ਵਿੱਚੋਂ ਬਸੰਤ ਰੁੱਤ ਨੂੰ ਸਭ ਤੋਂ ਉੱਤਮ ਰੱਖਿਆ ਜਾਂਦਾ ਹੈ ਤੇ ਸਭ ਤੋਂ ਜ਼ਿਆਦਾ ਮੰਨਿਆ ਜਾਂਦਾ ਹੈ। ਬਸੰਤ ਪੰਚਮੀ ਦੀ ਮਹੱਤਤਾ ਸਿਰਫ ਹਿੰਦੂ ਧਰਮ 'ਚ ਨਹੀਂ, ਸਿੱਖ ਧਰਮ 'ਚ ਵੀ ਪ੍ਰਚਲਿਤ ਹੈ। ਉਹ ਕਿਸ ਪ੍ਰਕਾਰ, ਹੁਣ ਅਸੀਂ ਅੱਗੇ ਜਾਣਦੇ ਹਾਂ। ਗੁਰਦੁਆਰਾ ਛੇਹਰਟਾ ਸਾਹਿਬ, ਜੋ ਕਿ ਅੰਮ੍ਰਿਤਸਰ ਵਿੱਚ ਸਥਿਤ ਹੈ, ਚਰਨ ਛੋਹ ਪ੍ਰਾਪਤ ਪਾਤਸ਼ਾਹੀ ਪੰਜਵੀਂ ਅਤੇ ਛੇਵੀਂ। ਹਰ ਸਾਲ ਇਸ ਜਗ੍ਹਾ ਤੇ ਜੋੜ ਮੇਲਾ ਲੱਗਦਾ ਆ ਬਸੰਤ ਪੰਚਮੀ ਵਾਲੇ ਦਿਨ, ਤੇ ਬੇਅੰਤ ਸੰਗਤਾਂ ਇੱਥੇ ਹਾਜ਼ਰ ਹੁੰਦੀਆਂ ਨੇ। ਅਸੀਂ ਜੋੜ ਮੇਲੇ ਤੋਂ ਕੁਝ ਦਿਨ ਬਾਅਦ ਚ ਆਏ ਹਾਂ, ਪਰ ਤੁਸੀਂ ਤਾਂ ਵੀ ਸੰਗਤਾਂ ਦਾ ਪ੍ਰਤਾਪ ਇੱਥੇ ਦੇਖ ਸਕਦੇ ਆ। ਵੈਸੇ ਤਾਂ ਇਸ ਸਥਾਨ ਤੇ ਹਰ ਪੰਚਮੀ ਨੂੰ ਹੀ ਸੰਗਤਾਂ ਨਤਮਸਤਕ ਹੁੰਦੀਆਂ ਨੇ, ਲੇਕਿਨ ਜਦੋਂ ਬਸੰਤ ਪੰਚਮੀ ਹੁੰਦੀ ਹੈ ਉਦੋਂ ਇੱਥੇ ਸੰਗਤਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਦਾ ਹੈ। ਇਸ ਗੁਰਦੁਆਰਾ ਸਾਹਿਬ ਦੇ ਨਾਲ ਇੱਕ ਮਹਾਨਤਾ ਇਹ ਵੀ ਜੁੜੀ ਹੋਈ ਹੈ, ਜੇਕਰ ਵਿਆਹ ਤੋਂ ਬਾਅਦ 'ਚੋਂ ਕਿਸੇ ਦੇ ਕੋਈ ਬੱਚਾ ਨਹੀਂ ਹੁੰਦਾ ਤੇ ਉਹ 12 ਪੰਚਮੀ ਸੱਚੇ ਦਿਲੋਂ ਸ਼ਰਧਾ ਭਾਵਨਾ ਦੇ ਨਾਲ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਨੇ ਤੇ ਉਹ ਆਪਣੀ ਸੰਤਾਨ ਦੀ ਪ੍ਰਾਪਤੀ ਕਰ ਸਕਦੇ ਨੇ। ਪੁੱਤਰ ਹੰਤ ਨਾਰੀ ਜਉ ਮਾਸ ਮਾਸ ਇਹਾ ਨਾਏ, ਏਕ ਬਰਸ ਮਹਿ ਸੁਤ ਲਹੈ ਸਿਰ ਗੁਰ ਅਸ ਫੁਰਮਾਏ। ਇਹ ਅਸਥਾਨ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਤੋਂ 11 ਕਿਲੋਮੀਟਰ ਦੀ ਦੂਰੀ ਤੇ ਹੈ। ਜੋ ਅਸਥਾਨ ਅਸੀਂ ਦੇਖ ਰਹੇ ਹਾਂ, ਇਸ ਨੂੰ ਪੰਜਵੇਂ ਅਤੇ ਛੇਵੇਂ ਗੁਰੂ ਮਹਾਰਾਜ ਦੀ ਚਰਨ ਛੋਹ ਦੀ ਪ੍ਰਾਪਤੀ ਹੈ। ਇਸ ਸਥਾਨ ਤੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕੋਲ ਸੰਗਤਾਂ ਬੇਨਤੀ ਕਰਦੀਆਂ ਨੇ ਕਿ ਉਸ ਸਮੇਂ ਪਾਣੀ ਦੀ ਘਾਟ ਹੁੰਦੀ ਸੀ, ਜਿਸ ਕਰਕੇ ਫਸਲਾਂ ਸੁੱਕ ਰਹੀਆਂ ਸੀ। ਉਹਨਾਂ ਦਿਨਾਂ ਦੇ ਵਿੱਚ ਹੀ ਲੰਬੇ ਸਮੇਂ ਤੋਂ ਬਾਅਦ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਅਤੇ ਮਾਤਾ ਗੰਗਾ ਜੀ ਦੇ ਕੁੱਖੋਂ ਬਾਲਕ ਹਰਗੋਬਿੰਦ ਜੀ ਨੇ ਅਵਤਾਰ ਲਿਆ। ਇੱਕ ਬਾਲਕ ਦੀ ਖੁਸ਼ੀ ਲਈ ਅਤੇ ਸੰਗਤਾਂ ਦੀ ਉਹ ਸੁੱਕੀ ਫਸਲ ਦਾ ਹੱਲ ਕਰਨ ਲਈ ਮਹਾਰਾਜ ਨੇ ਇਸ ਕੂਏ ਦੀ ਖੁਦਵਾਈ ਕਰਵਾਈ। ਪੰਚਮ ਪਾਤਸ਼ਾਹ ਵੱਲੋਂ ਇੱਕ ਹੀ ਖੂਹ ਦੇ ਵਿੱਚ 6 ਹਟਾ ਪਾ ਕੇ ਚਲਾਇਆ ਗਿਆ, ਜਿਸ ਨਾਲ ਕਿ ਇਹ ਸਾਰਾ ਇਲਾਕਾ ਹਰਿਆ ਭਰਿਆ ਹੋ ਗਿਆ ਤੇ ਸੰਗਤਾਂ ਨਿਹਾਲ ਹੋ ਗਈਆਂ ਤੇ ਗੁਰੂ ਮਹਾਰਾਜ ਜੀ ਦਾ ਜਸ ਕਰਨ ਲੱਗੀਆਂ। ਇੱਥੇ 6 ਹਟਾਂ ਵਾਲੇ ਖੂਹ ਚਲਾਉਣ ਕਰਕੇ ਹੀ ਇੱਥੋਂ ਦਾ ਨਾਮ ਛੇਹਰਟਾ ਸਾਹਿਬ ਪਿਆ ਤੇ ਇੱਥੋਂ ਦੇ ਇਲਾਕੇ ਦਾ ਨਾਮ ਵੀ ਛੇਹਰਟਾ ਆ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ ਚੀਜ਼ਾਂ ਤੋਂ ਖੁਸ਼ ਹੋ ਕੇ, ਆਨੰਦ ਮਾਣ ਕੇ ਇਸ ਪਵਿੱਤਰ ਧਰਤੀ ਨੂੰ ਬੇਅੰਤ ਵਰ ਦਿੱਤੇ। ਜੋ ਵੀ ਇਨਸਾਨ ਇਸ ਅਸਥਾਨ ਤੇ ਆ ਕੇ ਸ਼ਰਧਾ ਭਾਵਨਾ ਨਾਲ ਸੇਵਾ ਕਰਦਾ ਹੈ ਜਾਂ ਇਸ਼ਨਾਨ ਕਰਦਾ ਹੈ ਤੇ ਉਸ ਨੂੰ ਸੰਤਾਨ ਦੀ ਪ੍ਰਾਪਤੀ ਹੋ ਸਕਦੀ ਹੈ, ਉਸ ਦੇ ਦੁੱਖ ਘਟ ਸਕਦੇ ਨੇ ਤੇ ਮਨ ਭਾਉਂਦਾ ਫਲ ਉਹਨੂੰ ਮਿਲ ਸਕਦਾ ਹੈ। ਇਸ ਅਸਥਾਨ ਤੇ ਹਰਗੋਬਿੰਦ ਸਾਹਿਬ ਜੀ ਵੀ ਆਪਣੀ ਬਾਲਕ ਅਵਸਥਾ ਵਿੱਚ, ਭਾਵ ਛੋਟੇ ਹੁੰਦਿਆਂ ਖੇਡਣ ਆਉਂਦੇ ਸੀ। ਗੁਰਤਾ ਗੱਦੀ ਦੀ ਪ੍ਰਾਪਤੀ ਤੋਂ ਬਾਅਦ ਵਿੱਚ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਣਾ ਦੁਪਹਿਰ ਦਾ ਸਮਾਂ ਸ਼ਿਕਾਰ ਖੇਡਣ ਤੋਂ ਬਾਅਦ 'ਚੋਂ ਇੱਥੇ ਬਤੀਤ ਕਰਦੇ ਸੀ ਤੇ ਇਸ਼ਨਾਨ ਕਰਨ ਲਈ ਵੀ ਉਹ ਇਸੇ ਸਥਾਨ ਤੇ ਆਉਂਦੇ ਸੀ। ਸ਼ਰਧਾ ਭਾਵਨਾ ਨਾਲ ਆਈਆਂ ਸੰਗਤਾਂ ਦੀਆਂ ਅਰਦਾਸਾਂ ਇੱਥੇ ਪੂਰੀਆਂ ਹੁੰਦੀਆਂ ਨੇ। ਸੋ ਇਸ ਦੇ ਨਾਲ ਹੀ ਨਿਮਾਣੀ ਨੂੰ ਦਿਓ ਆਗਿਆ ਤੇ ਭੁੱਲਾਂ ਚੁੱਕਾਂ ਦੀ ਖਿਮਾ। ਮੇਲੇ ਵਾਲੇ ਦਿਨ ਦਾ ਵਲੋਗ ਤੁਹਾਨੂੰ 2 ਦਿਨ ਦੇ ਵਿੱਚ ਮਿਲ ਜੇਗਾ, ਉਸ ਨੂੰ ਦੇਖਿਓ ਜ਼ਰੂਰ।
ਉਸ ਵਲੋਗ ਨੂੰ ਦੇਖ ਕੇ ਤੁਸੀਂ ਸੰਗਤਾਂ ਦਾ ਤੇ ਸੰਗਤਾਂ ਦੇ ਵਿੱਚ ਉਤਸ਼ਾਹ ਦਾ ਆਪ ਹੀ ਪਤਾ ਲਗਾ ਲਓਗੇ।
ਉਮੀਦ ਹੈ ਤੁਹਾਨੂੰ ਇਹ ਵਲੋਗ ਪਸੰਦ ਜ਼ਰੂਰ ਆਇਆ ਹੋਵੇਗਾ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ।
ਇਸੇ ਤਰੀਕੇ ਦੀ ਹੋਰ ਜਾਣਕਾਰੀ ਨਾਲ ਤੁਹਾਨੂੰ ਮਿਲਦੇ ਰਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।